ਬਾਰਾਂ ਹਜ਼ਾਰ ਦੀ ਫਿਕਰ ਕਿੱਥੋਂ ਆਈ ਸੀ?
ਉਹ ਤਾਂ ਜੀ ਕਹਿਣਾ ਹੀ ਆ।
ਅਗਰ ਅੱਜ ਐਂਟਰੀ ਬਾਰਾਂ ਹਜ਼ਾਰ ਕਰੋੜ ਦੀ ਹੈ ਤਾਂ ਬਾਰਾਂ ਹਜ਼ਾਰ ਕਰੋੜ ਦੇ ਵਿੱਚ ਜੋ ਸਟੇਟ ਨੂੰ ਸਾਲ ਤੇ ਹਰ ਇੱਕ ਸਾਲ ਵਿਆਜ ਵੀ ਦਿਆ।
बिल्कुल ऐसा कोई भी पैसा पंजाब के पास नहीं है, ऐसा कोई भी पैसा पंजाब के पास नहीं है।
ਬਾਰਾਂ ਹਜ਼ਾਰ ਕਰੋੜ ਹੈਗਾ, ਮੈਂ ਨਹੀਂ ਕਹਿੰਦਾ ਨਹੀਂ ਹੈਗਾ, ਉਹ ਅਸੀਂ ਕਰਾਂਗੇ।
ਆ ਹੁਣੇ ਤੁਸੀਂ ਵੀਡੀਓ ਵੇਖੀਆਂ ਚਾਰ, ਵੇਖ ਲਿਆ ਤੁਸੀਂ ਸਰਕਾਰ ਦਾ ਹਾਲ। ਮੁੱਖ ਮੰਤਰੀ ਸਾਹਿਬ ਆਂਦੇ ਬਾਰਾਂ ਹਜ਼ਾਰ ਕਰੋੜ ਹੈ ਨਹੀਂ, ਤੇ ਦੂਜੇ ਪਾਸੇ ਚੀਫ ਸੈਕਟਰੀ ਸਾਹਿਬ ਆਂਦੇ ਹੈਗਾ ਵੀ ਹੈ ਤੇ ਵਿਆਜ ਵੀ ਲੈਨੇ ਆ। ਖਜ਼ਾਨਾ ਮੰਤਰੀ ਸਾਹਿਬ ਆਂਦੇ ਹੈ ਨਹੀਂ ਸਾਡੇ ਕੋਲੇ ਚੀਮਾ ਸਾਹਿਬ, ਤੇ ਮੁੰਡੀਆਂ ਸਾਹਿਬ ਆਂਦੇ ਸਾਡੇ ਕੋਲੇ ਹੈਗਾ। ਮੈਂ ਭਗਵੰਤ ਮਾਨ ਜੀ ਨੂੰ ਦੱਸਣਾ ਚਾਹੁੰਦਾ ਹਾਂ ਵੀ ਇਹ ਕੋਈ ਕਿਸੇ ਗੁਆਂਢੀ ਜਾਂ ਪਿੰਡ ਵਾਲਿਆਂ ਨੇ ਤੁਹਾਡੀ ਸਰਕਾਰ ਨੂੰ ਪੈਸੇ ਨਹੀਂ ਦਿੱਤੇ ਜਿਹੜੇ ਤੁਸੀਂ ਮੁੱਕਰ ਜਾਓਗੇ। ਇਹ ਕੇਂਦਰ ਸਰਕਾਰ ਵੱਲੋਂ ਦਿੱਤੇ ਫੰਡ ਹੈ, ਜਿਨ੍ਹਾਂ ਦਾ ਪੂਰਾ ਹਿਸਾਬ ਕਿਤਾਬ ਕੇਂਦਰ ਦੀ ਸਰਕਾਰ, ਰਾਜ ਦੀ ਸਰਕਾਰ ਅਤੇ ਕੈਗ ਕੋਲੇ ਰਹਿੰਦਾ ਤੇ ਇਹ ਸਦਾ ਹੀ ਦਰਜ ਰਹਿੰਦਾ, ਰਹਿੰਦੀ ਦੁਨੀਆ ਤੱਕ ਦਰਜ ਰਹੂਗਾ। ਇਹ ਕੇਂਦਰ ਤੇ ਰਾਜ ਸੰਬੰਧਾਂ ਦਾ ਹਿੱਸਾ ਹੈ ਭਗਵੰਤ ਮਾਨ ਜੀ, ਜਿਹਨੂੰ ਫੈਡਰਲਿਜ਼ਮ ਕਹਿੰਦੇ ਆ। ਇਹ ਭਗਵੰਤ ਮਾਨ ਜੀ, ਮੈਂ ਤੁਹਾਨੂੰ ਰਿਪੋਰਟ ਦਿਖਾ ਰਿਹਾ, ਕੈਗ ਦੀ ਰਿਪੋਰਟ, ਆਡਿਟ ਰਿਪੋਰਟ। ਇਹਦੇ 'ਚ ਬੜੇ ਸਪਸ਼ਟ ਸ਼ਬਦਾਂ 'ਚ ਲਿਖਿਆ ਕਿ ਇਕੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਪੰਜਾਬ ਦੀ ਸਰਕਾਰ ਕੋਲੇ ਨੌਂ ਹਜ਼ਾਰ ਇਕਤਾਲੀ ਕਰੋੜ ਰੁਪਏ ਪਏ। ਇਸ ਤੋਂ ਬਾਅਦ ਦੋ ਹਜ਼ਾਰ ਤੇਈ ਚੌਵੀ, ਚੌਵੀ ਪੱਚੀ, ਪੱਚੀ ਛੱਬੀ, ਤਿੰਨਾਂ ਸਾਲਾਂ ਦੇ ਫੰਡ ਆਏ, ਜਿਹਨੂੰ ਮਿਲਾ ਕੇ ਅੱਜ ਕੁੱਲ ਰਕਮ ਬਾਰਾਂ ਹਜ਼ਾਰ ਕਰੋੜ ਬਣਦੀ ਹੈ। ਹੁਣ ਬਿੱਲੀ ਥੈਲਿਓਂ ਬਾਹਰ ਆ ਗਈ ਹੈ। ਕੇਜਰੀਵਾਲ ਤੁਹਾਨੂੰ ਫੰਡ ਗਬਨ ਕਰਨ ਦੇ ਰਾਹ ਤਾਂ ਦੱਸ ਦਿੰਦਾ, ਪਰ ਤੁਹਾਡੇ ਮੰਤਰੀਆਂ ਦੀਆਂ ਇਹ ਕਲਾਸਾਂ ਲਾਉਣੀਆਂ ਭੁੱਲ ਜਾਂਦਾ ਕਿ ਬਿਆਨ ਤੁਹਾਡੇ ਰਲਣੇ ਚਾਹੀਦੇ ਐ। ਭਗਵੰਤ ਮਾਨ ਜੀ, ਘੱਟੋ ਘੱਟ ਇਹ ਜਿਹੇ ਔਖੇ ਸਮੇਂ ਤਾਂ ਆਪਣੇ ਪੰਜਾਬ ਨਾਲ ਤਾਂ ਖੜੋ ਯਾਰ, ਪੰਜਾਬ ਨਾਲ ਵਿਸ਼ਵਾਸਘਾਤ ਤਾਂ ਨਾ ਕਰੋ। ਪਰ ਕੀ ਕਰੀਏ, ਤੁਹਾਨੂੰ ਆਦਤ ਪੈ ਗਈ। ਫੰਡ ਆਉਣ ਲੋਕਾਂ ਦੀ ਭਲਾਈ ਲਈ, ਲਾ ਦਿਓ ਆਪਣੀ ਸਰਕਾਰ ਦੇ ਇਸ਼ਤਿਹਾਰਾਂ ਤੇ। ਫੰਡ ਜਾਰੀ ਹੋਣ ਸਾਡੇ ਪਿੰਡਾਂ ਦੀ ਡਿਵੈਲਪਮੈਂਟ ਲਈ, ਲਾ ਦਿਓ ਕੇਜਰੀਵਾਲ ਦੇ ਦੌਰੇ ਤੇ। ਫੰਡ ਆਉਣ ਅੱਜ ਹੜ੍ਹਾਂ ਲਈ, ਡਿਜ਼ਾਸਟਰ ਮੈਨੇਜਮੈਂਟ ਲਈ, ਤੇ ਸਾਂਭ ਲਈਏ ਸਰਕਾਰ ਦਾ ਖਾਲੀ ਖਜ਼ਾਨਾ ਭਰਨ ਲਈ। ਅੱਜ ਸਮੇਂ ਦੀ ਲੋੜ ਹੈ ਆਪਣੇ ਬਣ ਕੇ, ਪੰਜਾਬ ਦੇ ਬਣ ਕੇ ਪੰਜਾਬ ਨਾਲ ਖੜਨ ਦੀ, ਨਾ ਕਿ ਆਪਣੀ ਸਰਕਾਰ ਦੇ ਖਾਲੀ ਖਾਤੇ ਭਰਨ ਦੀ। ਵੈਸੇ ਲੋਕਾਂ 'ਚ ਤਾਂ ਤੁਹਾਡਾ ਬੇੜਾ ਡੁੱਬ ਹੀ ਗਿਆ ਇਸ ਤੁਹਾਡੀ ਪੰਜਾਬ ਦੀ ਸਰਕਾਰ ਦਾ। ਭਗਵੰਤ ਮਾਨ ਜੀ, ਇਹ ਅਖੀਰੀ ਮੌਕਾ ਤੁਹਾਡੇ ਕੋਲੇ, ਪੰਜਾਬ ਨਾਲ ਖੜੋ।